ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਹ ਰਹੇਗਾ ਜੀ ਪਿਓਰ ਕਰੇਪ ਦਾ ਸੂਟ ਰਹੇਗਾ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ, ਵਿਦ ਉਸ ਦੇ ਉੱਪਰ ਕੱਟ ਦਾਣਾ ਐਮਬੋਡਰੀ ਕੀਤੀ ਹੋਈ ਮਿਲੇਗੀ। ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਜਿਹੜਾ ਵੀ ਸੂਟ ਪਸੰਦ ਹੁੰਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਸੂਟ ਰਹੇਗਾ ਪਿਓਰ ਕਰੇਪ ਦਾ, ਇਸ ਦੇ ਉੱਪਰ ਵੀ ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ, ਵਿਦ ਉਸ ਦੇ ਉੱਪਰ ਐਮਬੋਡਰੀ ਕੀਤੀ ਹੋਈ ਮਿਲੇਗੀ। ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਪਿਓਰ ਵਿਸਕੋਸ ਔਰਗੈਂਜ਼ਾ ਦਾ ਤੁਹਾਨੂੰ ਐਮਬ੍ਰੋਇਡਰੀ ਕੀਤਾ ਹੋਇਆ ਦੁਪੱਟਾ ਮਿਲੇਗਾ, ਉਸ ਦਾ ਪ੍ਰਾਈਸ ਅਲੱਗ ਰਹੇਗਾ। ਤੁਸੀਂ ਕੋਈ ਵੀ ਸੂਟ ਚੈੱਕ ਕਰ ਸਕਦੇ ਹੋ, ਇਹਨਾਂ ਵਿੱਚੋਂ ਜਿਹੜਾ ਵੀ ਸੂਟ ਬਾਈ ਕਰਨਾ ਉਸ ਦਾ ਸਕਰੀਨਸ਼ਾਟ ਭੇਜ ਕੇ ਸੂਟ ਬੁੱਕ ਕਰਾ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਤੁਹਾਨੂੰ Georgette ਦਾ ਸੂਟ ਮਿਲੇਗਾ, ਬਹੁਤ ਹੀ ਸੋਹਣਾ। ਇਸ ਦੇ ਉੱਪਰ ਹੈਵੀ ਪਫ ਗੋਟਾ ਵਰਕ ਰਹੇਗਾ, ਨਾਲ ਰਹੇਗੀ ਪਲੇਨ ਬਾਟਮ, ਨਾਲ ਰਹੇਗਾ ਦੁਪੱਟਾ। ਉਸ ਦੇ ਉੱਪਰ ਵੀ ਬਹੁਤ ਹੀ ਸੋਹਣਾ ਪ੍ਰਿੰਟ ਹੋਏਗਾ, ਵਰਕ ਹੋਏਗਾ, ਲੈਸ ਦਾ ਪ੍ਰੋਪਰ ਕੰਮ ਕੀਤਾ ਹੋਇਆ ਮਿਲੇਗਾ। ਅਗਲੇ ਜਿਹੜੇ ਸੂਟ ਰਹਿਣਗੇ, ਸ਼ਰਟ ਮਿਲੇਗੀ ਜੀ ਤੁਹਾਨੂੰ ਰਸ਼ੀਅਨ ਜਰੀ ਐਮਬੋਡੀ ਕੀਤੀ ਹੋਈ ਮਿਲੇਗੀ। ਜਿਹੜਾ ਇਸ ਦਾ ਦੁਪੱਟਾ ਰਹੇਗਾ, ਔਰਗੈਂਜ਼ਾ ਜਰੀ ਐਮਬੋਡੀ ਕੀਤੇ ਹੋਏ ਦੁਪੱਟਾ ਮਿਲੇਗਾ। ਨਾਲ ਜਿਹੜੀ ਬਾਟਮ ਹੋਏਗੀ, ਪਲੇਨ ਨੈਚੁਰਲ ਕਰੇਪ ਦੀ ਬਾਟਮ ਹੋਏਗੀ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ, ਤੁਸੀਂ ਪ੍ਰਾਈਸ ਚੈੱਕ ਕਰਕੇ ਕੋਈ ਵੀ ਸੂਟ ਇਹਨਾਂ ਵਿੱਚੋਂ ਬੁੱਕ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਰਹਿਣਗੇ ਜੀ, ਇਹ ਤੁਹਾਨੂੰ ਮਿਲੇਗਾ ਜੀ ਪਿਓਰ ਕਰੇਪ ਦਾ ਸੂਟ ਰਹੇਗਾ, ਬੜਾ ਹੀ ਪਿਆਰਾ ਪ੍ਰਿੰਟ ਰਹੇਗਾ, ਇਸ ਦੇ ਉੱਪਰ ਕੱਟ ਦਾਣਾ ਐਮਬੋਡੀ ਕੀਤੀ ਹੋਈ ਮਿਲੇਗੀ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਪਰ ਮੀਟਰ ਉੱਪਰ ਮੈਂਸ਼ਨ ਕੀਤਾ ਹੁੰਦਾ, ਤੁਸੀਂ ਚੈੱਕ ਕਰਕੇ ਕੋਈ ਵੀ ਸੂਟ ਆਪਣੇ ਲਈ ਆਰਡਰ ਕਰਵਾ ਸਕਦੇ ਹੋ। ਇਹ ਰਹੇਗਾ ਜੀ ਪਿਓਰ ਕਰੇਪ ਦਾ ਸੂਟ ਰਹੇਗਾ, ਹੈਂਡ ਵਰਕ ਦੀ ਐਮਬੋਡੀ ਰਹੇਗੀ ਬਾਜ਼ੂ ਤੇ, ਸ਼ਰਟ ਦੇ ਉੱਪਰ ਰਹੇਗਾ। ਚਿਨੌਨ ਦਾ ਦੁਪੱਟਾ ਹੋਏਗਾ, ਬਹੁਤ ਹੀ ਫੈਂਸੀ ਦੁਪੱਟਾ ਰਹੇਗਾ, ਜਿਹੜਾ ਇਸ ਦਾ ਬਾਟਮ ਵਰਕ ਵੀ ਕੀਤਾ ਹੋਇਆ ਮਿਲੇਗਾ। ਇਹਨਾਂ ਵਿੱਚ ਕਲਰ ਆਪਸ਼ਨ ਬਹੁਤ ਹੀ ਪਿਆਰੇ ਨੇ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਅਗਲੇ ਜਿਹੜੇ ਸੂਟ ਰਹਿਣਗੇ, ਪਿਓਰ ਔਰਗੈਂਜ਼ਾ ਦੀ ਸ਼ਰਟ ਰਹੇਗੀ, ਸਿਲਕ ਦੀ ਬਾਟਮ ਮਿਲੇਗੀ, ਪਿਓਰ ਸ਼ਿਫੋਨ ਦਾ ਦੁਪੱਟਾ ਮਿਲੇਗਾ। ਦੁਪੱਟੇ ਦੇ ਉੱਪਰ ਵੀ ਵਰਕ ਕੀਤਾ ਹੋਇਆ ਮਿਲੇਗਾ। ਬੜੇ ਪਿਆਰੇ ਇਹਨਾਂ ਵਿੱਚ ਕਲਰ ਮਿਲ ਜਾਣਗੇ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਤੁਹਾਨੂੰ ਆਲ ਓਵਰ ਸੂਟ ਮਿਲੇਗਾ ਪਸ਼ਮੀਨੇ ਦਾ, ਬਹੁਤ ਹੀ ਸੋਹਣੇ ਪ੍ਰਿੰਟ ਰਹਿਣਗੇ, ਡਿਜੀਟਲ ਪ੍ਰਿੰਟ ਰਹੇਗਾ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ, ਤੁਸੀਂ ਕੋਈ ਵੀ ਸੂਟ ਬੁੱਕ ਕਰਵਾ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।